ਲੈ ਫਿਰ ਆ ਗਏ ਸਭ ਰਾਜੀ ਖੁਸ਼ ਹੈ।
ਕੁੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ।
और अभी तो रुको, क्लाइमैक्स अभी बाकी है।
अबे साले।
बेकार है भैया, मैं तो टूट गया।
ਉਹ ਤੂੰ ਆਪਣੇ ਹਾਂ ਜਿਹੜੇ ਪਖੰਡ ਐ ਕਰੀ ਜਾ, ਨਾ ਬੁਲਾ ਮੈਨੂੰ। ਆਹ ਤਾਂ ਸਵਾਦੀ ਦੇ ਦੇ, ਅੱਜ ਨਾ ਦੁੱਧ ਆ ਕੀ ਆ?
ਇਹ ਤੁਹਾਡੇ ਦਿਲ ਵਰਗੀ ਬਣਾਈ ਹੈ ਬਲੈਕ ਕਾਫੀ। ਚੁੱਪ ਕਰਕੇ ਪੀ ਲਓ, ਨਾਲੇ ਮੈਨੂੰ ਗੱਲ ਨਾ ਕਰੋ, ਮੈਨੂੰ ਬੁਲਾਓ ਨਾ।
ਮੇਰੇ ਦਿਲ ਨਹੀਂ ਮੈਂ ਤੇ ਬੁਲਾਉਣ ਹੀ ਨਹੀਂ ਦਿਆਂ। ਆਹ ਪਖੰਡ ਨਵੇਂ ਤੂੰ ਸ਼ੁਰੂ ਕੀਤੇ ਆ।
ਮੈਨੂੰ ਕਰਨੇ ਪੈਣੇ ਆ ਨਾ, ਕਿਉਂਕਿ ਤੁਸੀਂ ਤੇ ਹਟਣਾ ਨਹੀਂ ਆਪਣੀਆਂ ਹਰਕਤਾਂ ਤੋਂ।
ਮੈਂ ਕੀ ਕਰਤਾ ਹੁਣ? ਮੈਂ- ਮੇਰੀ ਗੱਲ ਸੁਣ ਲੈ, ਫਾਲਤੂ ਦੇ ਸ਼ੱਕ ਤੂੰ ਕਰੇ ਤੇ ਫਿਰ ਉੱਤੋਂ ਹੀ ਮੈਂ ਮੈਂ ਮੇਰੇ ਤੇ ਚੜੀ ਜਾ ਤੂੰ ਬਸ।
ਹਾਂ, ਮੈਂ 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 ਹੋ ਗਿਆ ਨਾ ਸ਼ੁਰੂ।
ਤੇ ਤੂੰ ਹੁਣ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੀ ਫਾਲਤੂ ਦੇ ਸ਼ੱਕ ਕਰੀ ਜਾਏਂਗੀ ਮੇਰੇ ਤੇ, ਜਿਹੜੇ ਮੈਂ ਦੱਸ ਵੀ ਨਹੀਂ ਸਕਦਾ ਵੀ ਕਿਹੜੇ ਕਿਹੜੇ ਸ਼ੱਕ ਕਰਦੀ ਤੂੰ ਮੇਰੇ ਤੇ। ਤੇ ਮੈਂ ਤੈਨੂੰ
ਧੂਆਂ ਧੂਆਂ ਉੱਥੇ ਹੀ ਉੱਠਦਾ ਜਿੱਥੇ ਅੱਗ ਲੱਗੀ ਹੁੰਦੀ ਹੈ।
ਚਲੋ ਮੇਰੀ ਮੈਂ ਦੀ ਗੱਲ ਸੁਣ ਲਾ
ਹਾਂ, ਠੀਕ ਹੈ ਨਾ, ਉਦਾਂ ਨਹੀਂ ਕੋਈ ਫਾਲਤੂ ਦੀ ਗੱਲਾਂ ਤੇ ਮੈਂ ਕੋਈ ਸ਼ੱਕ ਕਰਦੀ ਹਾਂ।
ਭਗਤ ਨੇ, ਮੇਰੀ ਬੱਸ ਹੋ ਗਈ ਆ, ਤੈਨੂੰ ਮੈਂ ਦੱਸ ਦਿੰਦਾ, ਮੇਰੀ ਬੱਸ ਹੋ ਗਈ ਤੈਨੂੰ ਯਕੀਨ ਦਵਾ ਦਵਾ ਕੇ।
ਹੂੰ
ਮੈਂ ਨਹੀਂ ਇੱਕ ਤਾਂ ਤੂੰ ਆ ਸੋਸ਼ਲ ਮੀਡੀਆ ਉੱਤੇ ਆ ਤੈਨੂੰ ਕੀ ਇਹ
ਉਹ ਸੱਚ ਹੁੰਦਾ ਸਾਰਾ ਕੁਝ, ਪਰ ਤੁਸੀਂ ਆਪਣੀ ਗਲਤੀ ਨਾ ਮੰਨਿਓ। ਹਾਂ ਲਾਡ ਸਾਹਿਬ, ਆਪਣੀ ਗਲਤੀ ਨਾ ਮੰਨਿਓ ਕਦੀ। ਇਹ ਨਹੀਂ ਕਹਦੇ ਕਿਤੇ ਕਿ ਹਾਂ ਚੱਲ ਮੇਰੇ ਕੋਲ ਕੋਈ ਗਲਤੀ ਹੋ ਗਈ, ਮੈਂ ਮੰਨ ਲੈਣਾ। ਨਾ, ਇਹ ਤਾਂ ਬੰਦਾ ਕੋਈ ਗਲਤੀ ਕਰ ਹੀ ਨਹੀਂ ਸਕਦਾ।
ਤੂੰ ਕਰੀ ਜਾ, ਠੀਕ ਆ, ਮੈਂ ਮਾੜਾ ਹੀ ਸਹੀ ਤੇਰੇ ਲਈ, ਮਾੜਾ ਆ ਨਾ, ਮੈਨੂੰ ਨਹੀਂ ਨਾ ਬੁਲਾਇਆ ਪਰਸੋਂ ਦਾ।
ਹੂੰ ਹੂੰ ਹੂੰ
ਤੂੰ ਹੁਣ ਗਾਂਹ ਵੀ ਪੰਜ ਮਹੀਨੇ ਨਾ ਬੁਲਾ, ਆਹ ਪਖੰਡ ਬੰਦ ਕਰ ਦੇ। ਹਾਂ ਜਿਹੜੇ
ਇਹੀ ਤਾਂ ਤੁਸੀਂ ਚਾਹੁੰਦੇ ਹੋ ਕਿ ਮੈਨੂੰ ਤੂੰ ਬੁਲਾਈ ਨਾ ਪੰਜ ਮਹੀਨੇ, ਤੂੰ ਮੈਨੂੰ ਦਸ ਮਹੀਨੇ ਨਾ ਬੁਲਾ, ਮੈਨੂੰ ਸਾਲ ਸਾਲ ਨਾ ਬੁਲਾ। ਇਹੀ ਪਰ ਇਹ ਏਦਾਂ ਹੀ ਹੋਊਗਾ ਫਿਰ, ਇਹ ਕੰਮ ਏਦਾਂ ਹੀ ਚੱਲੇਗਾ।
ਤੇਰੀ ਮੈਂ ਭੈਣ ਨੂੰ ਤੇਰੀ ਨੂੰ ਮੈਂ ਕਰਦਾ ਫੋਨ ਹੁਣੇ, ਕਰਦਾ ਫੋਨ।
ਹਾਏ ਓਏ ਰੱਬਾ ਮੇਰਿਆ, ਮੈਨੂੰ ਗਾਲ ਕੱਢੀ ਹੁਣੇ ਇਸ ਬੰਦੇ ਨੇ। ਦੇਖਿਆ ਨਾ, ਦੇਖਿਆ ਨਾ ਇਹ ਹਾਲ।
ਮੈਂ ਤੇਰੀ ਭੈਣ ਨੂੰ ਫੋਨ ਕਰਨਾ, ਉਹਨੂੰ ਦੱਸਣਾ ਵੀ ਆਹ ਪਖੰਡ ਕਰਦੀ ਆ, ਗਾਲ ਕੱਢਦੀ।
ਬ- ਬਦਲ ਦੋ ਗੱਲਾਂ, ਗੱਲਾਂ ਬਦਲ ਦੋ ਹੁਣ ਤੁਸੀਂ।
ਤੂੰ ਰਾਈ
ਮੈਂ ਮੈਨੂੰ ਪਤਾ ਤੁਸੀਂ ਮੈਨੂੰ ਗਾਲ ਕੱਢੀ ਤੇ ਹੁਣ ਇੱਧਰ ਨੂੰ ਹੋ ਗਏ। ਤੁਸੀਂ ਰਹਿਣ ਦੋ ਬਸ, ਇੱਦਾਂ ਚੱਲੂਗਾ ਹੁਣ ਫਿਰ ਦੋ ਮਹੀਨੇ ਇੱਦਾਂ ਚੱਲੂ ਹੁਣ।
ਰਾਈ ਦਾ ਪਹਾੜ, ਤੂੰ ਨਾ ਰਾਈ ਦਾ ਪਹਾੜ ਨਾ ਬਣਾ।
ਕੋਈ ਰਾਈ ਰੂਈ ਦਾ ਪਹਾੜ ਨਹੀਂ ਮੈਂ ਬਣਾਉਣੀ, ਠੀਕ ਹੈ ਨਾ? ਇਹੀ ਹੂੰ
ਮੈਂ ਕੋਈ ਗਾਲ ਨਹੀਂ ਕੱਢੀ, ਆਹ ਚੀਜ਼ਾਂ ਤੇ ਨਾ ਜਾ ਇੱਧਰ ਨੂੰ, ਮੈਂ ਫਾਲਤੂ ਨਾ ਪੁਆੜੇ ਖੜੇ ਨਾ ਕਰ, ਸ਼ੱਕ ਕਰੀ ਜਾ ਤੂੰ ਜਿਹੜਾ ਕਰਨਾ ਜਾ ਬਸ, ਠੀਕ ਆ।
ਹੂੰ ਦੇਖਿਆ ਆ ਆ ਜਿਹੜਾ ਬੰਦਾ ਹੁੰਦਾ ਨਾ, ਜਿਹੜਾ ਬੰਦਾ ਹੈ ਬੇਫਿਕਰਾ, ਜਿਹਨੂੰ ਕੋਈ ਫਰਕ ਹੀ ਨਹੀਂ, ਉਹੀ ਕਹਿੰਦਾ ਕਰੋ ਸ਼ੱਕ ਮੈਨੂੰ ਕਿ ਮੈਂ ਤੇ ਆਲਰੇਡੀ ਹੁਣ ਇਦਾਂ ਦਾ ਹੀ ਹਾਂ।
ਅੱਜ ਨਾ ਦੁੱਧ ਪਾ ਕੇ ਦੇ ਨਾਲੇ।
ਉਹ ਹਿਸਾਬ ਤੁਹਾਡਾ। ਹਾਂ, ਦੁੱਧ ਦੁੱਧ ਨਹੀਂ, ਚੁੱਪ ਕਰਕੇ ਪੀ ਲਓ ਜੋ ਹੈਗਾ।
ਕੈਮਰਾ ਬੰਦ ਕਰ ਦੇ।